Punjab Vidhan Sabha ਦਾ 4 ਦਿਨ ਦਾ ਸਪੈਸ਼ਲ ਸੈਸ਼ਨ ਕੱਲ ਖਤਮ ਹੋਇਆ, ਪਰ ਕੱਲ ਆਖਰੀ ਦਿਨ ਜਦੋਂ ਸੈਕਰੀਲੇਜ ਤੇ ਗੱਲ ਹੋ ਰਹੀ ਸੀ, ਐਂਟੀ ਸੈਕਰੀਲੇਜ ਬਿੱਲ ਡਿਸਕਸ ਹੋ ਰਿਹਾ ਸੀ, ਉਸ ਵੇਲੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ, he stirred the hornet's nest. ਉਹਨਾਂ ਨੇ ਆਪਣੀ ਸਪੀਚ ਵਿੱਚ ਕਿਹਾ ਕਿ ਕਾਂਗਰਸ ਵਿੱਚ ਦੋ ਧੜੇ ਸੀਗੇ ਜਦੋਂ ਕਾਂਗਰਸ ਦੀ ਸਰਕਾਰ ਸੀਗੀ। ਇੱਕ ਧੜਾ ਉਹ ਸੀਗਾ ਜਿਹੜਾ ਚਾਹੁੰਦਾ ਸੀ ਸੈਕਰੀਲੇਜ ਇਨਸੀਡੈਂਟਸ ਦਾ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਹੋਵੇ ਤੇ guilty should be brought to book, and the other part did not want this to happen. I'm Ruchika M. Khanna, and in today's episode of Decode Punjab, I'm joined by my colleague Rajmeet Singh as we speak to the former Deputy Chief Minister of Punjab and the MP from Gurdaspur, Mr. Sukhjinder Singh Randhawa. Randhawa ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਮਿਹਰਬਾਨੀ, thank you ਜੀ।
ਸਤਿ ਸ਼੍ਰੀ ਅਕਾਲ ਜੀ। ਰੰਧਾਵਾ ਸਾਹਿਬ, ਕੱਲ ਪ੍ਰਗਟ ਸਿੰਘ ਜੀ ਨੇ ਇੱਕ ਗੱਲ ਕਹੀ ਵੀ ਕਾਂਗਰਸ ਵਿੱਚ ਦੋ ਧੜੇ ਸੀਗੇ ਜਦੋਂ ਕਾਂਗਰਸ ਦੀ ਸਰਕਾਰ ਸੀਗੀ। ਇੱਕ ਧੜਾ ਨਹੀਂ ਚਾਹੁੰਦਾ ਸੀਗਾ ਕਿ ਸੈਕਰੀਲੇਜ ਵਾਲੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਉਹ ਪੂਰੀ ਹੋਵੇ ਤੇ guilty should be brought to book. What exactly had happened?
ਦੇਖੋ, ਕੱਲ ਜਿਹੜਾ ਸੀ ਸੈਸ਼ਨ, ਵਾਕਈ ਉੱਥੇ ਆਮ ਆਦਮੀ ਪਾਰਟੀ ਨੇ ਬਹੁਤ ਐਲੀਗੇਸ਼ਨ ਲਗਾਏ ਕਾਂਗਰਸ ਦੇ ਉੱਪਰ, ਪਰ ਜੋ ਸਰਦਾਰ ਪ੍ਰਗਟ ਸਿੰਘ ਹੋਣਾਂ ਕਿਹਾ, ਉਹਨਾਂ ਨੂੰ ਮੇਰੇ ਖਿਆਲ 'ਚ ਜਾਂ ਤੇ ਪੂਰਾ ਪਤਾ ਨਹੀਂ ਸੀ ਕਿ ਕੀ ਚੱਲ ਰਿਹਾ। ਮੇਰੇ ਕੋਲ ਹੈਗੀ ਆ, ਮੈਨੂੰ ਅੱਜ ਵੀ ਯਾਦ ਆ ਕਿ 24 ਅਪ੍ਰੈਲ ਨੂੰ ਮੈਂ ਜਾਂ 23 ਨੂੰ ਮੈਂ ਮੋਗਾ ਸੀਗਾ, ਤੇ ਸਾਡਾ ਕੋਆਪਰੇਟਿਵ ਡਿਪਾਰਟਮੈਂਟ ਦਾ ਕੋਈ ਫੰਕਸ਼ਨ ਸੀ। ਉਸ ਦਿਨ ਕੁੰਵਰ ਅਜੇ ਪ੍ਰਤਾਪ ਦੀ ਜਿਹੜੀ ਸਿੱਟ ਸੀਗੀ ਬਹਿਬਲ ਕਲਾਂ ਕੋਟਕਪੂਰਾ, ਉਹਦੇ ਉੱਪਰ ਬੜੇ ਸਵੀਅਰ ਸਟ੍ਰਿਕਚਰ ਜਿਹੜੇ ਸੀ ਕੁੰਵਰ ਅਜੇ ਪ੍ਰਤਾਪ ਦੇ ਅਗੇਂਸਟ
High Court ਨੇ ਪਾਸ ਕੀਤੀ।
ਹਾਈ ਕੋਰਟ ਨੇ ਕੀਤੇ। ਔਰ ਮੇਰੇ ਕੋਲ ਉੱਥੇ ਪ੍ਰੈਸ ਵਾਲਿਆਂ ਨੇ ਪੁੱਛਿਆ, ਤੁਹਾਡੇ ਵੀ ਵਿੱਚ ਟ੍ਰਿਬਿਊਨ ਵਾਲੇ ਵੀ ਸੀਗੇ, ਉਹਦੇ 'ਚ ਵੀ ਉਸ ਦਿਨ ਦੀ ਮੇਰੇ 24th ਦੀ ਤੁਹਾਡੇ ਟ੍ਰਿਬਿਊਨ 'ਚ ਵੀ ਨਿਊਜ਼ ਲੱਗੀ ਸੀ, ਕਿ ਉਹਨਾਂ ਨੇ ਪੁੱਛਿਆ ਕਿ ਇਹ ਜਿਹੜੀ ਅੱਜ ਉੱਥੇ ਸਟ੍ਰਿਕਚਰ ਪਾਸ ਹੋਏ ਨੇ, ਇਹ ਕੀ ਗੱਲ ਹੈ? ਮੈਂ ਕਿਹਾ ਵੀ ਬੜਾ ਅਨਫੋਰਚੂਨੇਟ ਆ, ਇਹਦੇ 'ਚ ਸਾਡੀ ਗਵਰਨਮੈਂਟ ਦੀ ਨਲਾਇਕੀ ਆ। ਐਗਜ਼ੈਕਟ ਵਰਡ ਜੋ ਮੈਂ ਕਹੇ ਸੀ ਕਿ ਅਸੀਂ ਹਾਈ ਕੋਰਟ 'ਚ ਜਾ ਕੇ ਕੇਸ ਠੀਕ ਤਰ੍ਹਾਂ ਪਲੀਡ ਨਹੀਂ ਕਰ ਸਕੇ ਔਰ ਅਸੀਂ ਅਜੇ ਤੱਕ ਜੋ ਲੋਕਾਂ ਨਾਲ ਵਾਅਦਾ ਕੀਤਾ ਸੀ ਉਹਦੇ ਤੇ ਅਸੀਂ ਪੂਰੇ ਉਤਰੇ ਵੀ ਨਹੀਂ।
ਰੰਧਾਵਾ ਸਾਹਿਬ, ਇਹ ਤਾਂ ਸਾਨੂੰ ਪਤਾ ਹੈਗਾ ਕਿ you were one of the most vocal voices wanting action, but ਕਿਹੜੇ ਲੋਕੀ ਸੀਗੇ ਜਿਹੜੇ ਐਕਸ਼ਨ ਨਹੀਂ ਚਾਹੁੰਦੇ ਸੀ?
ਮੈਂ ਅੱਗੇ ਅੱਗੇ ਆ ਰਿਹਾ, ਮੈਂ ਬਾਈ ਨੇਮ ਲੈ ਕੇ ਹੁਣ ਗੱਲਾਂ ਕਰਾਂਗਾ, ਮੈਨੂੰ ਕੋਈ ਇਹਨਾਂ ਤੋਂ ਕੋਈ ਡਰ ਨਹੀਂ ਕਿਸੇ ਤੋਂ। 26 ਨੂੰ ਅਪ੍ਰੈਲ ਨੂੰ ਸਾਡੀ ਕੈਬਨਿਟ ਦੀ ਮੀਟਿੰਗ ਸੀ, ਉਹਦੇ ਵਿੱਚ ਮੈਨੂੰ ਪਤਾ ਸੀ ਕਿ ਇਸ਼ੂ ਆਏਗਾ। ਕੈਪਟਨ ਸਾਹਿਬ ਨੇ ਬਹੁਤ ਕੁਝ ਕਿਹਾ ਕਿ ਕੁਛ ਮਿਨਿਸਟਰ ਗਵਰਨਮੈਂਟ ਦੇ ਅਗੇਂਸਟ ਬੋਲਦੇ ਨੇ।
ਮੈਂ ਕਿਹਾ ਜੀ ਕੁਛ ਮਿਨਿਸਟਰ ਨਹੀਂ, ਮੇਰੇ ਖਿਆਲ ਤੁਹਾਡਾ ਸਟਾਫ ਤੁਹਾਨੂੰ ਨਿਊਜ਼ ਨਹੀਂ ਠੀਕ ਤਰ੍ਹਾਂ ਦਿੰਦਾ, ਪੇਪਰ ਨਹੀਂ ਦਿੰਦਾ। ਮੈਂ ਆਹ ਲਓ, ਮੈਂ ਤੁਹਾਨੂੰ ਦਿੰਦਾ ਕਿ ਇਹਨਾਂ ਅਖਬਾਰਾਂ ਦੇ ਵਿੱਚ ਮੈਂ ਕਿਹਾ ਕਿ ਅਸੀਂ ਸੈਕਰੀਲੇਜ ਦੇ ਵਿੱਚ ਠੀਕ ਤਰ੍ਹਾਂ ਨਹੀਂ ਕੰਮ ਕੀਤਾ, ਅਸੀਂ ਨਹੀਂ ਲੋਕਾਂ ਨੂੰ ਇਨਸਾਫ ਦਵਾ ਸਕੇ। ਮੈਂ ਕਿਹਾ ਜੀ ਮੈਂ ਕਿਹਾ ਮੈਨੂੰ ਡਿਸਮਿਸ ਕਰੋ, ਐਗਜ਼ੈਕਟ ਵਰਡ ਸੀ। ਮੈਂ ਮਿਨਿਸਟਰ ਬਣਾਇਆ। ਮੈਂ ਕਿਹਾ ਜੀ ਤੁਸੀਂ ਮੈਨੂੰ ਮਿਨਿਸਟਰ ਨਹੀਂ ਬਣਾਇਆ, ਮੈਨੂੰ ਕਾਂਗਰਸ ਨੇ ਬਣਾਇਆ, ਮੈਂ ਤੁਹਾਡਾ ਨਹੀਂ, ਮੈਂ ਕਾਂਗਰਸ ਦਾ। ਮੇਰੇ ਖਿਆਲ ਕਿ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਬਾਹਰ ਓਪਨ 'ਚ ਹੋਈ ਸੀ ਮੀਟਿੰਗ, ਉਦੋਂ ਕੋਵਿਡ ਦਾ ਹੈਗਾ ਸੀ ਅਜੇ, ਤੇ ਓਪਨ 'ਚ ਕੀਤੀ ਸੀ ਉਹਨੇ, ਬਾਹਰ ਜਿਹੜਾ ਲਾਨ ਆ ਉਹਦੇ 'ਚ ਕਾਫੀ ਗਰਮਾ ਗਰਮੀ ਹੋਈ। ਨਾਟ ਅ ਸਿੰਗਲ ਮਿਨਿਸਟਰ ਮੇਰੀ ਸਪੋਰਟ 'ਚ ਨਹੀਂ ਖਲੋਤਾ।
ਜਿਹੜੇ ਵੈਸੇ ਸੈਕੂਲਰ ਤੇ ਬੋਲਦੇ ਸੀਗੇ, ਖਾਸ ਕਰਕੇ ਤੁਹਾਡੇ ਮਾਝੇ ਦੇ ਮਿਨਿਸਟਰ ਸੀਗੇ ਕੁਛ।
ਨਾਲ ਜਿਹੜੇ ਬੋਲੇ, ਇੱਕ ਬੰਦਾ ਮੇਰੀ ਸਪੋਰਟ 'ਚ ਨਹੀਂ ਬੋਲਿਆ, ਇੱਕ ਵੀ। ਉੱਥੇ ਇਹ ਜ਼ਰੂਰ ਹੋਇਆ ਕਿ ਸੁਨੀਲ ਜਾਖੜ ਨੇ ਬਿਲਕੁਲ ਬੋਲਿਆ, ਉਹਨੇ ਇਹ ਵੀ ਕਿਹਾ ਕਿ ਅਸਤੀਫਾ ਦੇ ਦੇਣਾ ਚਾਹੀਦਾ। ਉਹਨੇ ਆਪਣਾ ਅਸਤੀਫਾ ਲਿਖਿਆ, ਕੋਈ ਮਿਨਿਸਟਰ ਨਹੀਂ ਉੱਠਿਆ ਤੇ ਮੈਂ ਉੱਠ ਕੇ ਚੀਫ ਮਿਨਿਸਟਰ ਨੂੰ ਆਪਣਾ ਰਿਜ਼ਾਈਨ ਦੇ ਦਿੱਤਾ। ਇਹ ਸ਼੍ਰੀਮਾਨ ਜੀ ਆਪਣਾ ਵਾਪਸ ਲੈ ਗਏ ਤੇ ਬਾਅਦ ਚ ਇਹਨਾਂ ਦੀ ਕੰਪਰੋਮਾਈਜ਼ ਹੋ ਗਿਆ। ਮੇਰਾ ਫਿਰ ਟਿਲ ਉਹਨੂੰ ਲਾਉਣ ਤੱਕ ਮੇਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਲੜਾਈ ਰਹੀ। ਬਿਲਕੁਲ ਫੈਕਟ ਆ। ਸਰਦਾਰ ਪ੍ਰਗਟ ਸਿੰਘ ਜੀ, ਤੁਹਾਨੂੰ ਅਸੈਂਬਲੀ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਮੈਂ ਕੈਪਟਨ ਰਿਹਾ ਤੇ ਟੀਮ ਨੂੰ ਲੈ ਕੇ ਚੱਲਦਾ, ਫਿਰ ਗੋਲਕੀਪਰ ਬਣ ਕੇ ਨਹੀਂ ਗੋਲ ਰੋਕਣਾ ਚਾਹੀਦਾ ਗੋਲ, ਫਿਰ ਤੇ ਸਿੱਧੀ ਹਿੱਟ ਕਰਕੇ ਗੋਲ ਕਰਨਾ ਚਾਹੀਦਾ ਕਿ ਕਿੰਨੇ ਉਹਦੇ ਵਿੱਚ ਅੜਚਨ ਪਾਈ ਤੇ ਕਿਹੜੇ ਬੰਦੇ ਉਸ ਵੇਲੇ ਉਹਨਾਂ ਨੂੰ ਬਚਾਉਣਾ ਚਾਹੁੰਦੇ ਸੀ। ਬਿਲਕੁਲ ਇਹ ਠੀਕ ਗੱਲ ਆ।
ਪਰ ਕੌਣ ਬਚਾਉਣਾ ਚਾਹੁੰਦਾ ਸੀ?
ਕੈਪਟਨ ਅਮਰਿੰਦਰ ਸਿੰਘ ਨੇ ਬਿਲਕੁਲ ਨਹੀਂ ਕੀਤੀ।
ਰੰਧਾਵਾ ਸਾਹਿਬ, ਕੈਪਟਨ ਸਾਹਿਬ ਦੇ ਨਾਲ ਦੂਜੇ ਹੋਰ ਕੌਣ ਲੋਕੀ ਸੀ ਜਿਹੜੇ ਬਚਾਉਣਾ ਚਾਹੁੰਦੇ ਸੀਗੇ? Were these politicians, were these people from his inner coterie? Who were these, and why was the coterie, if it were them, why was the coterie more important than ministers?
ਦੇਖੋ, ਜਿਹੜੇ ਕੈਪਟਨ ਸਾਹਿਬ ਸੀਗੇ, ਇਹ ਜਿਸ ਵੇਲੇ ਅਸੀਂ ਬਠਿੰਡੇ ਕਸਮ ਖਾਧੀ ਆ, ਉੱਥੇ ਗੁਟਕਾ ਸਾਹਿਬ, ਉਸ ਵੇਲੇ ਵੀ ਸਾਨੂੰ ਨਹੀਂ ਪਤਾ ਕਿ ਕਿਸ ਆਦਮੀ ਨੇ ਇਹਨਾਂ ਨੂੰ ਸੁਜੈਸਟ ਕੀਤਾ ਕਿ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਸਮ ਖਾਓ। ਪਹਿਲੀ ਗੱਲ ਤੇ ਕਸਮ ਖਾਣੀ ਗਲਤ ਸੀ। ਦੂਸਰਾ, ਇਹਨਾਂ ਨੇ ਜਿਸ ਵੇਲੇ ਬਣੇ ਨੇ, ਇਹਨਾਂ ਨੇ ਕਿਵੇਂ ਦੋ SIT ਬਣੀਆਂ, ਇੱਕ ਪ੍ਰਮੋਦ ਕੁਮਾਰ ਦੀ ਬਣੀ, ਇੱਕ ਰਣਬੀਰ ਸਿੰਘ ਖੱਟੜਾ ਦੀ ਬਣੀ, ਜਿਹੜੀ ਅਕਾਲੀ ਦਲ ਦੇ ਟਾਈਮ ਤੋਂ ਹੀ ਉਹ ਕਰਕੇ ਆਉਂਦਾ ਸੀ। ਉਹਦੀ ਚਲੀ ਤੁਹਾਨੂੰ ਰਾਜਮੀਤ ਯਾਦ ਹੋਣਾ ਕਿ ਜਿਸ ਵੇਲੇ ਉੱਥੇ ਆਪਣਾ ਕਰਤਾਰਪੁਰ ਕੋਰੀਡੋਰ ਦੀ ਗੱਲ ਚੱਲ ਰਹੀ ਸੀ ਤੇ ਸੰਤ ਸਮਾਜ ਪੰਜਾਬ ਭਵਨ ਚ ਆਏ ਸੀ,
ਇਕੱਠੇ ਹੋ ਕੇ ਆਏ ਸੀ। ਹਾਂਜੀ, ਸੀਐਮ।
ਸੀਐਮ ਨੇ ਪ੍ਰੈਜ਼ਾਈਡ ਕੀਤਾ। ਉਸ ਟਾਈਮ ਕੋਈ ਸੈਕਰਲੇਜ ਦੇ ਉੱਤੇ ਖੱਟੜੇ ਨੇ ਕੋਈ ਕੱਢਿਆ ਸੀ ਕਿ ਇਹ ਚੀਫ ਮਿਨਿਸਟਰ ਇਹਦੇ ਤੇ ਪ੍ਰੈਸ ਕਾਨਫਰੰਸ ਕਰੇਗਾ। ਬਾਬਾ ਸਰਬਜੋਤ ਸਿੰਘ ਬੇਦੀ ਜਿਹੜੇ ਨੇ ਉਹ ਆਏ ਸੀ, ਉਹਨਾਂ ਨੂੰ ਤੁਸੀਂ ਕਦੀ ਪੁੱਛ ਵੀ ਸਕਦੇ ਹੋ। ਤੇ ਕੈਪਟਨ ਅਮਰਿੰਦਰ ਸਿੰਘ ਉਸ ਮੀਟਿੰਗ ਚੋਂ ਉਸ ਟਾਈਮ ਦੇ ਡੀਜੀਪੀ, ਉਸ ਟਾਈਮ ਦਾ ਸੀਪੀਐਸ, ਉਹਨਾਂ ਨੇ ਆਖਿਆ ਕਿ ਸਾਨੂੰ ਇਹ ਸੀਐਮ ਸਾਹਿਬ ਤੁਹਾਡੇ ਕੋਲੋਂ ਨਹੀਂ ਹੋਣੀ ਚਾਹੀਦੀ, ਇਹਨੂੰ ਖੱਟੜਾ ਹੀ
ਐਡਰੈਸ ਕਰੇ।
ਕਰੇ। ਫਿਰ ਉਹਨੇ ਕੀਤਾ ਵੀ ਸੀ, ਪਰ ਉਹ ਬਹੁਤਾ ਬਹੁਤਾ ਪ੍ਰੈਸ ਦੇ ਵਿੱਚ ਆਇਆ ਨਹੀਂ।
ਨਹੀਂ।
ਤੇ ਜੇ ਸੀਐਮ ਕਰਦਾ ਤੇ ਮੇਰੇ ਖਿਆਲ ਬਹੁਤ ਕੁਛ ਤੁਸੀਂ ਵੀ ਉਹਦੇ ਕੋਲੋਂ ਸਵਾਲ ਪੁੱਛ ਕੇ ਬਹੁਤ ਕੁਝ ਉਹਨਾਂ ਕੋਲੋਂ ਪੁੱਛ ਸਕਦੇ ਸੀ। ਇਸ ਕਰਕੇ ਟਾਈਮ ਟੂ ਟਾਈਮ ਆਪਾਂ ਇਹਦੇ ਤੇ ਬੈਕਆਊਟ ਕਰਦੇ ਰਹੇ ਹਾਂ। ਤੁਹਾਨੂੰ ਇਹ ਵੀ ਯਾਦ ਹੋਣਾ ਕਿ ਜਿਸ ਵੇਲੇ ਬਰਗਾੜੀ ਬੈਠੇ ਨੇ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਉਹਨਾਂ ਨਾਲ ਗੱਲ ਕਰਦੇ ਰਹੇ।
ਜੀ।
ਲਾਸਟ ਵਿੱਚ ਮੇਰੀ ਵੀ ਡਿਊਟੀ ਲਾ ਦਿੱਤੀ ਗਈ ਔਰ ਉੱਥੋਂ ਉਹਨਾਂ ਨੂੰ ਉਠਾਇਆ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਉਸ ਦੇ ਉੱਤੇ ਵੀ ਕੋਈ ਕੰਮ ਨਹੀਂ ਕੀਤਾ। ਹਾਂ, ਇਹ ਜ਼ਰੂਰ ਕੀਤਾ ਕਿ ਮੇਰੇ ਕੋਲ ਜੇਲ੍ਹ ਡਿਪਾਰਟਮੈਂਟ ਸੀ, ਮੈਂ ਉਹਨਾਂ ਨੂੰ ਆਖਿਆ ਜੀ ਕਿ ਜਿਹੜੇ ਕੈਦੀ ਨੇ ਇੰਨੇ ਇੰਨੇ ਸਾਲ ਕੈਦ ਕੱਟ ਕੇ ਆ ਗਏ ਨੇ ਤੇ ਮੈਂ ਕੇਸ ਬਣਾ ਕੇ ਭੇਜਾਂ ਤੇ ਆਪਾਂ ਇਹਨਾਂ ਨੂੰ ਪ੍ਰੀਮੈਚੁਰ ਜਿਹੜੀ ਦੇ ਦੇਣੀ ਚਾਹੀਦੀ ਹੈ। ਉਹਦੇ 'ਚ ਕਾਫੀ ਲੰਬਾ ਟਾਈਮ ਲੱਗਾ, ਪਰ ਉਹਦੇ 'ਚ ਅਸੀਂ ਕਾਮਯਾਬ ਵੀ ਹੋਏ। ਉਹਦੇ 'ਚ ਕੈਪਟਨ ਸਾਹਿਬ ਦੀ ਕੋਈ ਕੰਟਰੀਬਿਊਸ਼ਨ ਨਹੀਂ ਸੀ, ਉਹ ਡਿਪਾਰਟਮੈਂਟ ਜੇਲ੍ਹ ਦੀ ਸੀ ਕਿ ਉਹਨਾਂ ਨੂੰ ਭੇਜਣਾ ਸੀ, ਉਹਨਾਂ ਨੂੰ ਉਹਦੇ ਉੱਪਰ ਕਰਨਾ ਹੀ ਪੈਣਾ ਸੀ ਗਵਰਨਰ ਸਾਹਿਬ ਨੂੰ ਭੇਜਣ ਲਈ। ਇਸ ਲਈ ਜਿਹੜੀ ਆਪਾਂ ਇਹ ਗੱਲ ਜੇ ਕਰੀਏ ਕਿ ਵਾਕਿਆ ਹੀ ਬੇਅਦਬੀਆਂ ਦੇ ਉੱਪਰ ਪੋਲਿਟਿਕਸ ਤੇ ਹੋਈ ਆ, ਇਹਨੂੰ ਲੌਜੀਕਲ ਐਂਡ ਤੱਕ ਕੋਈ ਵੀ ਲੈ ਕੇ ਜਾਣ ਨੂੰ ਤਿਆਰ ਨਹੀਂ।
Randhawa ਸਾਹਿਬ, ਐਸਆਈਟੀਜ਼ ਬਣੀਆਂ, ਜਿਵੇਂ ਕੱਲ ਹਾਊਸ ਵਿੱਚ ਵੀ ਡਿਸਕਸ ਹੋਇਆ, ਐਸਆਈਟੀਜ਼ ਬਣੀਆਂ, ਐਸਆਈਟੀਜ਼ ਵਿੱਚ ਬਾਦਲਸ ਨੂੰ ਕਦੇ ਵੀ ਕਿਉਂ ਨਹੀਂ ਨੇਮ ਕੀਤਾ ਗਿਆ? ਉਹਨਾਂ ਦੀ ਰਿਪੋਰਟਸ ਵਿੱਚ, ਚਾਰਜ ਸ਼ੀਟਸ ਵਿੱਚ ਕਦੇ ਵੀ ਕਿਉਂ ਨੇਮ ਨਹੀਂ ਕੀਤਾ ਗਿਆ?
ਮੇਰਾ ਖਿਆਲ ਹੈ ਕਿ ਜਿਹੜੀ ਐਸਆਈਟੀਜ਼ ਬਣੀਆਂ ਉਹਨਾਂ 'ਚ ਮੈਂ ਵੀ ਕਾਫੀ ਹੱਦ ਤੱਕ ਮੀਟਿੰਗਸ ਵਿੱਚ ਬੈਠਦਾ ਰਿਹਾ। ਉਹ ਕਦੀ ਵੀ ਸੀਰੀਅਸ ਨਹੀਂ ਸੀ ਹੋਈਆਂ।
So these were completely exercises in futility.
Exercise ਸੀਗੀ ਉਹ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਗੱਲ ਸੀ।
ਖਾਸ ਕਰਕੇ ਤੁਸੀਂ ਪ੍ਰਮੋਦ ਕੁਮਾਰ ਦੀ ਐਸਆਈਟੀ ਜੋ ਡਿਫਰੈਂਸ ਆਫ ਓਪੀਨੀਅਨ ਆ ਗਿਆ ਸੀਗਾ ਜਿਹੜਾ।
ਔਰ ਮੇਰੀ ਕੈਪਟਨ ਸਾਹਿਬ ਨਾਲ ਬਹੁਤ ਵਾਰੀ ਲੜਾਈ ਵੀ ਹੋਈ। ਮੈਂ ਤੁਹਾਡੇ ਸਾਹਮਣੇ ਕਈ ਵਾਰ ਅਖਬਾਰਾਂ ਵਿੱਚ ਵੀ ਬੋਲ ਜਾਂਦਾ ਸੀ ਔਰ ਮੈਨੂੰ ਕੈਪਟਨ ਸਾਹਿਬ ਦਾ ਕਾਫੀ ਗੁੱਸਾ ਵੀ ਉਹਨਾਂ ਦਾ ਮੇਰੇ ਨਾਲ ਰਹਿੰਦਾ ਹੁੰਦਾ ਸੀ ਕਿ ਇਹ ਬੋਲ ਜਾਂਦਾ। ਤੇ ਮੈਂ ਕਹਿਣਾ ਜਦੋਂ ਆਪਾਂ ਕਸਮ ਖਾ ਕੇ ਆਏ ਤੇ ਮੇਰੇ ਕੋਲ ਨਹੀਂ। ਮੈਂ ਕਿਹਾ ਜੀ ਮੈਂ ਤੇ ਉਸ ਬਾਬੇ ਦਾ ਪੋਤਾ ਵਾਂ ਜਿਹੜੇ ਪਹਿਲੇ ਹੈੱਡ ਗ੍ਰੰਥੀ ਬਣੇ ਸੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਆਪਣੇ ਸਿਰ ਤੇ ਚੱਕ ਕੇ ਬਾਬਾ ਬੁੱਢਾ ਸਾਹਿਬ ਲੈ ਕੇ ਗਏ। ਮੈਂ ਜੀ ਮੇਰੇ ਕੋਲ ਕੰਮ ਨਹੀਂ ਹੋਣੇ। ਮੈਂ ਵੀ ਕਿਹਾ, ਮੈਂ ਮਹਾਰਾਜ ਸਾਹਿਬ ਤੁਹਾਨੂੰ ਗੁਰੂ ਨੇ ਬਖਸ਼ਿਸ਼ ਕੀਤੀ ਆ, ਤੁਹਾਡੇ ਘਰ ਸ਼ਸਤਰ ਨੇ ਗੁਰੂ ਸਾਹਿਬ ਦੇ, ਤੇ ਸਾਨੂੰ ਤੇ ਹੁਣ ਮੌਕਾ ਵਾ ਕਿ ਜਿਹੜੇ ਇਹਨੂੰ ਕਰਕੇ ਜਾਣਾ ਚਾਹੀਦਾ। ਪਰ ਉਹ ਇਹਦੇ ਤੇ ਕੋਈ ਉਹਨਾਂ ਨੇ ਕਦੀ ਇਹ ਕਰਨਾ ਚਾਹੁੰਦੇ ਸੀ। ਵੇਖੋ, ਸਟਾਰਟ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਕੰਮ ਕੀਤਾ 3-4 ਮਹੀਨੇ, ਕਾਫੀ ਬਹੁਤ ਸਪੀਡ ਅਪ ਹੋਇਆ ਕੰਮ, ਬਹੁਤ ਜਲਦੀ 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 ਮੀਟਿੰਗਸ ਲਈਆਂ।
Randhawa ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦਾ ਕੋਈ ਨਾ ਕੋਈ ਹਿਡਨ ਏਜੰਡਾ ਸੀਗਾ ਜਾਂ ਉਹਨਾਂ ਦਾ ਕੋਈ ਟਾਈ ਅਪ ਸੀਗਾ with the Badals? What was the reason? Why would a person who had been claiming, who came to power promising to change Punjab and promising to give closure?
ਦੇਖੇ, ਜਿਹੜੇ 2002 ਚ ਜਦੋਂ ਚੀਫ ਮਿਨਿਸਟਰ ਬਣੇ, ਉਹਨਾਂ ਨੇ ਬਾਦਲਾਂ ਦੇ ਅਗੇਂਸਟ ਜਿਹੜੇ ਕੇਸਿਸ ਬਣਾਏ, ਉਹਦੇ ਬਾਅਦ ਇਹਨਾਂ ਦਾ ਕੰਪਰੋਮਾਈਜ਼ ਹੋਇਆ, ਉਹਦੇ ਬਾਅਦ ਇਹ ਬਿਲਕੁਲ ਹੀ ਸਲੋ ਡਾਊਨ ਹੋ ਗਏ ਕਿ ਮੈਂ ਆਪਣਾ
ਕਿਉਂਕਿ ਉਹ ਕਹਿੰਦੇ ਸੀ ਤੁਸੀਂ ਖੁੰਡੀ ਤੁਸੀਂ ਨਹੀਂ ਦਿਖਾਉਂਦੇ ਹੁਣ ਆਪਣੀ, ਤੁਸੀਂ ਤੁਹਾਡੇ 'ਚੋਂ ਅਗਰੈਸ਼ਨ ਨਹੀਂ ਹੈਗਾ।
ਨਹੀਂ ਨਹੀਂ
ਕਾਫੀ ਤੁਸੀਂ ਉਹਨਾਂ ਦੇ ਰਿਪੀਟਡਲੀ ਕੈਬਨਿਟ 'ਚ ਗੱਲਾਂ ਰਹੇ ਸੀ, ਤੁਹਾਡੇ 'ਚੋਂ ਕਰੰਟ ਨਹੀਂ ਰਿਹਾ।
ਕਰ ਕਰਦੇ ਸੀ। ਮੈਂ ਇਹਦੇ 'ਚ ਆਪਾਂ ਗੱਲ ਕਰ ਲੈਂਦੇ ਹਾਂ ਕਿ ਤੁਸੀਂ ਉੱਥੇ ਕਦੀ ਵੀ ਕੈਪਟਨ ਸਾਹਿਬ ਨੇ ਇਹਨਾਂ ਚੀਜ਼ਾਂ ਤੇ ਕਦੀ ਗੱਲ ਨਹੀਂ ਸੀ ਕੀਤੀ। ਬਦਕਿਸਮਤੀ ਹੈ ਸਾਡੀ ਕਿ ਇੱਕ ਇਹੋ ਜਿਹਾ ਚੀਫ ਮਿਨਿਸਟਰ ਜਿਹਦੇ ਨਾਂ ਦੇ ਨਾਲ ਗੁਰੂ ਘਰ ਨੂੰ ਜੋੜਿਆ ਜਾਂਦਾ ਸੀ, ਜਿਸ ਪਰਿਵਾਰ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਉਸੇ ਹੀ ਚੀਫ ਮਿਨਿਸਟਰ ਨੇ ਉਸ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਉਹਦਾ ਬਦਲਾ ਨਹੀਂ ਲਿਆ। ਆਪਾਂ ਹੁਣ ਇਹਦੇ ਤੇ ਆ ਜਾਂਦੇ ਹਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਤੇ। ਮੇਰੇ ਨਾਲ ਠੀਕ ਸੀ ਕਿ ਮੇਰੇ ਖਿਆਲ ਤੁਸੀਂ ਲਈ ਕਿ ਕਿੰਨੇ ਕੈਪਟਨ ਸਾਹਿਬ ਦੀ ਇੰਟਰਵਿਊ ਲਈ ਜਿਹਦੇ 'ਚ ਕਹਿੰਦੇ ਕਿ ਸੁਖਜਿੰਦਰ ਟਰਸਟਵਰਦੀ ਨਹੀਂ।
ਹੂੰ
ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹਨੇ ਮੇਰੇ ਕੋਲੋਂ ਕੁੰਵਰ ਵਿਜੇ ਪ੍ਰਤਾਪ ਉਸ ਕਮੇਟੀ ਦੇ ਵਿੱਚ ਪਾਇਆ ਸੀ, SIT 'ਚ ਮੈਂ ਪਵਾਇਆ ਸੀ, ਲੜ ਕੇ ਪਵਾਇਆ। ਮੈਂ ਕਿਹਾ ਜੀ ਕੋਈ ਤੇ ਪਾ ਦਿਓ ਜਿਹੜਾ ਬੋਲੇ।
ਹੂੰ
ਤੇ ਫਿਰ ਇਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਪਤਾ ਨਹੀਂ ਕਿਹਦਾ ਨਾਂ ਕੱਟਿਆ ਤੇ ਉਹਦੇ ਥਾਂ ਫਿਰ ਕੁੰਵਰ ਵਿਜੇ ਪ੍ਰਤਾਪ ਪਿਆ। ਨੋ ਡਾਊਟ ਕਿ ਕੁੰਵਰ ਵਿਜੇ ਪ੍ਰਤਾਪ ਨੇ ਜਿਹੜੇ ਬਹਿਬਲ ਕਲਾਂ ਔਰ ਕੋਟਕਪੂਰਾ ਜਿਹੜੀ ਅਨਆਇਡੈਂਟੀਫਾਈਡ ਪੁਲਿਸ ਲਿਖੀ ਸੀ ਉਹਦੇ 'ਚ ਆਇਡੈਂਟੀਫਿਕੇਸ਼ਨ ਲੈ ਕੇ ਆਇਆ, ਆਇਡੈਂਟੀਫਾਈ ਕੀਤੇ ਕਿ ਇਹਨਾਂ ਆਫੀਸਰਾਂ ਨੇ।
ਹੂੰ
ਔਰ ਮੈਨੂੰ ਅੱਜ ਵੀ ਯਾਦ ਆ ਕਿ ਜਿਸ ਵੇਲੇ ਕਿਹੜੇ ਸੈਕਟਰ 'ਚ ਬੈਠੇ ਕਰ ਰਹੇ ਸੀ, ਇਹਦੇ ਮੈਨੂੰ ਮੈਸੇਜ ਆਉਂਦੇ ਰਹੇ, ਇਹਦੇ ਕੋਲ ਹੋਣਗੇ, ਮੈਂ ਤੁਹਾਨੂੰ ਦੱਸਿਆ ਕਿ ਮੇਰੇ ਤੇ ਡਿਲੀਟ ਹੋ ਗਏ, ਇਹਦੇ ਕੋਲ ਜ਼ਰੂਰ ਹੋਣਗੇ ਕੁੰਵਰ ਵਿਜੇ ਪ੍ਰਤਾਪ ਕੋਲ, ਕਿਉਂਕਿ ਇਹਨੇ ਮੈਨੂੰ ਇੱਕ ਦੋ ਵਾਰ ਵਿਖਾਇਆ ਕਿ ਮੈਂ ਤਾਂ ਜੀ ਜੋ ਮੈਸੇਜ ਉੱਥੇ ਮੈਂ ਤਾਂ ਡਿਲੀਟ ਨਹੀਂ ਕਭੀ ਕਰਤਾ।
ਹੂੰ
ਉਹਦੇ 'ਚ ਇਹਨੇ ਮੈਨੂੰ ਮੈਸੇਜ ਕੀਤਾ ਕਿ ਚਰਨਜੀਤ ਨੂੰ ਵੀ ਛੱਡ ਰਹੇ ਨੇ,
ਹੂੰ
Charanjit Sharma ਨੂੰ,
ਚਰਨਜੀਤ ਸ਼ਰਮਾ ਨੂੰ,
ਚਰਨਜੀਤ ਸ਼ਰਮਾ
ਜਿਹਦੇ ਨੀਚੇ ਪੁਲਿਸ ਸੀਗੀ,
ਜਿਹਨੇ ਗੋਲੀ ਚਲਾਈ ਸੀ
ਫਾਇਰਿੰਗ ਕੀਤੀ ਸੀ।
ਜਿਹਨੇ ਬਹਿਬਲ ਕਲਾਂ ਫਾਇਰਿੰਗ ਆਰਡਰ ਕੀਤੀ ਸੀਗੀ।
ਫਾਇਰਿੰਗ 'ਚ। ਉਹਦੇ 'ਚ ਫਿਰ ਮੈਂ ਉੱਠ ਕੇ ਸ਼ਾਮ ਨੂੰ ਕੈਪਟਨ ਸਾਹਿਬ ਨਾਲ ਲੜਾਈ ਵੀ ਕੀਤੀ ਔਰ ਅੱਜ ਵੀ ਮੈਨੂੰ ਯਾਦ ਹੈ ਕਿ ਦੂਸਰੇ ਦਿਨ 5 ਵਜੇ ਮਾਰਨਿੰਗ, 6 ਵਜੇ ਉਸ ਟਾਈਮ ਦੇ ਡੀਜੀਪੀ ਸਾਹਿਬ ਦਿਨਕਰ ਗੁਪਤਾ ਜੀ ਦਾ ਕਿ ਮੈਨੂੰ ਕੋਈ ਮੈਸੇਜ ਆਇਆ ਕਿ ਅਰੈਸਟਡ, ਇੰਨਾ ਹੀ ਲਿਖਿਆ ਉਹਨਾਂ ਨੇ, ਅਰੈਸਟਡ ਚਰਨਜੀਤ ਸ਼ਰਮੇ ਵੱਲੋਂ।
ਚਰਨ ਸ਼ਰਮਾ ਨੂੰ।
ਅੱਛਾ।
ਉਹ ਮੈਂ ਫਿਰ ਬਾਅਦ 'ਚ ਮੈਂ ਸਮਝਣ ਲੱਗੀ, ਮੈਂ ਟੈਲੀਫੋਨ ਇੱਕ ਦਿਨ ਮੈਂ ਉਹ ਕਿਹਨੂੰ ਫੜਿਆ, ਉਹਨਾਂ ਕਹਿੰਦਾ ਚਰਨਜੀਤ। ਦੂਸਰਾ ਇੱਥੇ ਹੀ ਕੁੰਵਰ ਵਿਜੇ ਪ੍ਰਤਾਪ ਨੇ ਉਮਰਾ ਨੰਗਲ ਨੂੰ ਵੀ ਇਹਨੇ ਜੁਰਅਤ ਕਰਕੇ ਅਰੈਸਟ ਕੀਤਾ। ਇਹ ਦੋਨੋਂ ਚੀਜ਼ਾਂ ਹੀ ਕੈਪਟਨ ਅਮਰਿੰਦਰ ਸਿੰਘ ਨੂੰ ਕਰਨੀਆਂ ਪਈਆਂ ਜਦੋਂ ਬਹੁਤ ਜ਼ਿਆਦਾ।
ਪਰ ਰੰਧਾਵਾ ਸਾਹਿਬ, ਇਹ ਜਿਹੜੀ ਐਸਆਈਟੀ ਦੇ ਵਿੱਚ ਇੱਕ ਡਿਫਰੈਂਸ ਓਪੀਨੀਅਨ ਓਪਨ ਆ ਗਿਆ ਸੀ, ਜਿਹੜੀ ਤੁਸੀਂ ਪ੍ਰਮੋਦ ਕੁਮਾਰ ਜੀ ਦੀ ਕਹੀ ਹੈ, ਉਹਦੇ ਵਿੱਚ ਉਹ ਡਿਫਰੈਂਸ ਓਪੀਨੀਅਨ ਹਾਈ ਕੋਰਟ ਨੇ ਵੀ ਨੋਟ ਕੀਤਾ, ਉਹ ਸਾਈਨ ਦਾ ਜਿਹੜਾ ਤੁਸੀਂ ਕਿਹਾ ਉਹਨਾਂ ਨੂੰ ਬੜਾ ਸਟ੍ਰਕਚਰ ਪਾਸ ਕੀਤੇ। ਇਹ ਨੌਬਤ ਕਿਉਂ ਆਈ ਐਸਆਈਟੀ ਤੇ, ਉਹਦਾ ਦੱਸੋ ਥੋੜ੍ਹਾ ਜਿਹਾ ਸਾਨੂੰ ਵੀ ਕਿਵੇਂ ਉਹ ਵਾਈ it happened?
ਦੇਖੋ, ਜਿਹੜੇ ਬਾਕੀ ਮੈਂਬਰ ਸੀ
ਜੀ,
ਉਹਨਾਂ ਦਾ ਮੈਨੂੰ ਨਹੀਂ ਸੀ ਪਤਾ ਕਿ ਉਹ ਕਿਉਂ ਨਹੀਂ ਸੀ ਕਰਨਾ ਚਾਹੁੰਦੇ, ਪਰ ਇਹਦੇ ਤੇ ਵੀ ਮੈਨੂੰ ਇਹ ਆ ਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਮੈਂ 10ਵਾਂ ਚਲਾਨ ਪੇਸ਼ ਕਰਨ ਲਈ ਚੀਫ ਮਿਨਿਸਟਰ ਕੋਲ ਭੇਜਿਆ, ਇਹਦਾ ਬਿਲਕੁਲ ਗਲਤ ਆ। 16 ਸੈਕਟਰ ਚੋਂ ਜਿੱਥੇ ਮੈਂ ਆਪਣੀ ਬੇਟੀ ਕੋਲ ਰਹਿਣਾ ਹੁਣ ਵੀ, ਇੱਥੋਂ ਮੈਨੂੰ ਲੈ ਕੇ ਸਿਸਵਾਂ ਚੱਲਿਆ ਫਾਰਮ ਤੇ, ਅਰੁਣਪਾਲ ਦੀ ਸਿੱਟ ਜਿਹੜੀ ਸੀ ਉਹ ਫੋਰਨ ਗਿਆ ਤੇ ਇਹਨੂੰ ਆਖਿਆ ਕਿ ਹੁਣ ਟਾਈਮ ਆ ਗਿਆ ਤੇ ਇਹਨੂੰ ਆਪਾਂ ਚੇਂਜ ਕਰ ਦਈਏ। ਕੈਪਟਨ ਸਾਹਿਬ ਨੇ ਕਿਹਾ ਕਿ ਠੀਕ, ਲੈ ਉਹਨੂੰ। ਇਹ ਉਹਨਾਂ ਦੇ ਕਹਿਣ ਤੇ ਨਹੀਂ ਗਿਆ, ਫਿਰ ਮੇਰੇ ਕਹਿਣ ਤੇ ਗਿਆ, ਮੈਂ ਲੈ ਕੇ ਗਿਆ। ਮੇਰੇ ਨਾਲ ਇੱਕ ਐਕਸ ਮਿਨਿਸਟਰ ਤੇ ਇੱਕ ਉਸ ਟਾਈਮ ਦਾ ਮਿਨਿਸਟਰ ਤੇ ਇੱਕ ਐਮਐਲਏ ਸੀ। ਐਮਐਲਏ ਸਾਹਿਬ ਗੱਡੀ ਡਰਾਈਵ ਕਰਨ ਲੱਗ ਪਏ, ਮੈਂ ਅੱਗੇ ਬੈਠ ਕੇ, ਮੰਤਰੀ ਜੀ ਤੇ ਦੋਨੋਂ ਪਿੱਛੇ ਬੈਠ ਕੇ। ਕਹਿੰਦਾ ਜੀ क्या बात करेंगे, एक तो विक्रम मजीठिया के साथ मिला हुआ है, दूसरा जो कोटकपूरा में हुआ है वो बता देगा।
ਐਸਆਈਟੀ ਦੇ ਮੈਂਬਰਾਂ ਬਾਰੇ ਕਹਿ ਰਹੇ ਸੀ?
ਐਮਐਲਏ ਬਾਰੇ ਤੇ ਸਾਡੇ ਮਿਨਿਸਟਰ ਬਾਰੇ।
ਅੱਛਾ।
ਉੱਥੇ ਜਾ ਕੇ ਇਹਨੇ ਚੀਫ ਮਿਨਿਸਟਰ ਨੇ, ਚਲੋ ਉਹਨਾਂ ਨੂੰ ਛੱਡੋ,
ਕੌਣ ਐਮਐਲਏ ਸੀ ਤੇ ਕੌਣ ਮਿਨਿਸਟਰ ਸੀ? ਨਹੀਂ ਜੀ, ਇਹ ਪੰਜਾਬ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਕੌਣ ਸੀਗੇ।
ਨਹੀਂ ਚਲੋ
ਜਦੋਂ ਜਦੋਂ ਤੁਸੀਂ ਦੱਸ ਹੀ ਦਿੱਤਾ ਤਾਂ ਇਹ ਤਾਂ ਨਾਂ ਤਾਂ ਦੱਸ ਹੀ ਦਿਓ ਜੀ।
ਤੇ ਉਹ ਕੋਈ ਕੁੰਵਰ ਵਿਜੇ ਪ੍ਰਤਾਪ ਨੂੰ ਪੁੱਛ ਲਓ, ਮੇਰੇ ਖਿਆਲ ਜਲਦੀ ਦੱਸ ਦੇਗਾ।
ਓਕੇ।
ਤੇ ਉਹਦੇ 'ਚ ਜਦੋਂ ਅਸੀਂ ਗਏ ਤੇ ਉਹਨੇ ਜਾ ਕੇ ਕਿਹਾ ਜੀ ਮੈਂ ਇਹਨਾਂ ਦੇ ਸਾਹਮਣੇ, ਕਿਸੇ ਦੇ ਸਾਹਮਣੇ ਤੁਹਾਡੇ ਨਾਲ ਗੱਲ ਨਹੀਂ ਕਰਨੀ, ਇਨਕਲੂਡਿੰਗ ਡੀਜੀਪੀ। ਇਹਨੇ ਇਕੱਲਾ ਬੈਠ ਕੇ ਦੋਨਾਂ ਨੇ ਗੱਲ ਕੀਤੀ ਹੈ, ਮੈਨੂੰ ਨਹੀਂ ਪਤਾ ਕੀ ਕੀਤੀ। ਉਹਦੇ ਬਾਅਦ ਇਹਦੇ ਆਰਡਰ ਨਾ ਹੋਣ, ਉਹ ਮੇਰੇ ਕੋਲ ਮੇਰੇ ਖਿਆਲ ਅਜੇ ਵੀ ਮੈਸੇਜ ਪਿਆ ਹੋਣਾ ਜਿਹੜਾ ਮੈਂ ਉਹਨੂੰ ਕੀਤਾ ਅਤੁਲ ਨੰਦੇ ਨੂੰ, ਬੜਾ ਮੈਂ ਸਖਤ ਮੈਸੇਜ ਪਾਇਆ। ਤੇ ਫਿਰ ਏਜੰਸੀ ਉਹਨੇ ਕਰਨੇ ਸੀ ਨਾ ਕੋਈ ਓਪੀਨੀਅਨ ਦੇਣੀ, ਪਤਾ ਨਹੀਂ ਕੀ ਕਰਨਾ ਸੀ, ਕੋਈ ਹੈਗਾ ਸੀ ਉਹ ਕਰ ਨਹੀਂ ਸੀ ਰਿਹਾ।
ਅਤੁਲ ਨੰਦਾ ਜੋ ਉਸ ਵੇਲੇ ਏਜੀ ਸੀਗੇ।
ਮੈਨੂੰ ਦਿਨਕਰ ਗੁਪਤਾ ਕਹਿੰਦਾ ਕਿ ਜੀ ਉਹਨੂੰ ਕਹੋ ਭੇਜ ਨਹੀਂ ਰਿਹਾ ਤੇ ਅਸੀਂ ਕਰਨੀ, ਤੇ ਉਹ ਅਸੀਂ ਕਰ ਦਿੱਤਾ। ਪਰ ਕਿਤੇ ਵੀ ਇਸ ਨੇ 10ਵਾਂ ਚਲਾਨ ਤਿਆਰ ਨਹੀਂ ਕੀਤਾ, ਔਰ ਮੈਂ ਬੜੀ ਅਥਾਰਟੀ ਨਾਲ ਕਹਿਣਾ ਕਿ ਆਈਓ ਕਦੀ ਵੀ ਗਵਰਨਮੈਂਟ ਕੋਲ ਚਲਾਨ ਲੈ ਕੇ ਨਹੀਂ ਜਾਂਦਾ। ਜੇ ਸਿੰਸੀਅਰ ਹੁੰਦਾ, ਓਨੈਸਟ ਹੁੰਦਾ, ਉਹ ਚਲਾਨ ਇਹਨੂੰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰ ਦੇਣਾ ਚਾਹੀਦਾ ਸੀ। ਜੇ ਇਹ ਕਹਿਣਾ ਕੁੰਵਰ ਵਿਜੇ ਪ੍ਰਤਾਪ, ਜੇ ਇਹ ਕਹਿਣਾ ਕਿ ਹੋਮ ਮਿਨਿਸਟਰ ਕੋਲ ਜਾਂਦਾ, ਬਿਲਕੁਲ ਗਲਤ ਆ।
ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰ। ਅੱਛਾ, ਤੇ ਫਿਰ ਚੇਂਜ ਆਫ ਸਟੈਂਡ ਕਿਉਂ ਆਇਆ ਉਹਦਾ?
ਇਹ ਉਹ ਦੱਸ ਸਕਦਾ ਕਿਉਂਕਿ ਉਹਨੇ ਪਾਰਟੀ 'ਚ। ਦੂਸਰੀ ਚੀਜ਼ ਸੁਣੋ, ਅਗਰ ਮੈਂ ਹੁੰਦਾ ਉਸ ਟਾਈਮ ਹੋਮ ਮਿਨਿਸਟਰ, ਜੋ ਸਟ੍ਰਿਕਚਰ ਹਾਈ ਕੋਰਟ 'ਚ ਪਾਸ ਹੋਏ ਸੀ, ਕੁੰਵਰ ਵਿਜੇ ਪ੍ਰਤਾਪ ਜੇ ਰਿਜ਼ਾਈਨ ਕਰਦਾ, ਉਹਦੇ ਤੋਂ ਪਹਿਲਾਂ ਮੈਂ ਇਹਦੀ ਐਕਸਪਲੇਨੇਸ਼ਨ ਕਰਨੀ ਸੀ ਕਿ ਇਹ ਜਿਹੜੇ ਸਟ੍ਰਿਕਚਰ ਪਾਸ ਹੋਏ ਨੇ, ਤੇਰੇ ਬਾਈ ਨੇਮ ਹੋਏ ਨੇ।
Are you saying that he was given an easy way out?
ਹਾਂ, ਬਿਲਕੁਲ। ਇਹ ਤੇ captain Amarinder Singh ਜਵਾਬ ਦੇ ਸਕਦੇ ਨੇ।
It was all part of a conspiracy. ਤੁਸੀਂ ਕਹਿ ਰਹੇ ਹੋ ਸਭ ਇੱਕ ਕਨਸਪੀਰੇਸੀ ਦਾ ਹਿੱਸਾ ਸੀਗਾ?
ਮੈਂ ਇਹਨੂੰ ਮੈਂ ਤਾਂ ਮੇਰੀ ਰੁਚਿਕਾ ਜੀ, ਮੇਰੇ ਕਹਿਣ ਦਾ ਮਤਲਬ ਇਹ ਹੋਈ ਆ,
ਤੁਹਾਡਾ ਮਤਲਬ ਉਹ ਵੀ ਦੁੱਧ ਦਾ ਧੁਲਿਆ ਨਹੀਂ ਹੈਗਾ।
ਮੈਨੂੰ ਨਹੀਂ ਪਤਾ ਦੁੱਧ ਚਿੱਟਾ ਸੀ ਕਿ ਪਾਣੀ ਕਾਲਾ ਸੀ ਕਿ ਕੌਣ ਕਾਲਾ ਸੀ ਕਿ ਦੁੱਧ ਹੀ ਕਾਲਾ ਹੋ ਗਿਆ। ਮੈਂ ਫੈਕਟ ਤੁਹਾਨੂੰ ਦੱਸ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਹੁਣਾਂ ਨੂੰ ਉਸ ਟਾਈਮ ਇਹਦਾ ਰੈਜ਼ਿਗਨੇਸ਼ਨ ਐਕਸੈਪਟ ਨਹੀਂ ਸੀ ਕਰਨਾ ਚਾਹੀਦਾ। ਕਰਨਾ ਚਾਹੀਦਾ ਸੀ ਕਿ ਆਹ ਜਿਹੜੇ ਸਟ੍ਰਿਕਚਰ ਪਾਸ ਹੋਏ ਨੇ, ਇਹਨਾਂ ਦਾ ਜਵਾਬ ਦੇ ਕੇ ਜਿਹੜੀ ਤੂੰ ਇਨਕੁਆਇਰੀ ਕੀਤੀ ਆ, ਇਹ ਕਿਉਂ ਬਿਲਕੁਲ ਹੀ ਖਾਰਜ ਕਰ ਦਿੱਤੀ ਹਾਈ ਕੋਰਟ ਨੇ, ਇੱਕ ਕਿਸਮ ਦੇ ਰਿਜੈਕਟ ਹੀ ਕਰ ਦਿੱਤੀ, ਇਹਦਾ ਜਵਾਬ ਦੇ। ਉਹਦੇ ਬਾਅਦ ਰੈਜ਼ਿਗਨੇਸ਼ਨ ਦਾ ਸਵਾਲ ਉਹਦਾ ਲੈ ਕੇ, ਰਿਪਲਾਈ ਲੈ ਕੇ ਸਾਨੂੰ ਕਰਨਾ ਚਾਹੀਦਾ। ਇਹਦੇ ਚ ਕੈਪਟਨ ਅਮਰਿੰਦਰ ਸਿੰਘ।
ਪਰ ਕੁੰਵਰ ਵਿਜੇ ਪ੍ਰਤਾਪ ਦੀ ਸਾਰੀ ਪੋਲਿਟਿਕਸ ਹੀ ਇਸ ਚੀਜ਼ ਤੇ ਟਿਕੀ ਹੋਈ ਆ ਕਿ ਮੈਂ
ਆਮ ਆਦਮੀ ਪਾਰਟੀ ਨੇ ਹੀ ਉਹਨੂੰ ਇਸੇ ਚੀਜ਼ ਤੇ
ਰੁਚਿਕਾ ਜੀ,
ਉਹਨੂੰ ਆਪਣਾ ਪੋਸਟਰ ਬॉय ਉਹ ਆਮ ਆਦਮੀ
ਕੀਤਾ,
ਮੇਰੀ
ਪਾਰਟੀ ਨੇ ਬਣਾ ਕੇ ਰੱਖਿਆ।
ਸ਼ੋਕੇਸ ਕੀਤਾ। ਹਾਂਜੀ,
ਰੁਚਿਕਾ ਜੀ, ਉਹਦੀ ਤੇ ਪੋਲਿਟਿਕਸ ਰੁਕੀ ਰਹੀ ਬਰਗਾੜੀ ਤੇ, ਜਿਹੜੀ ਉਹਦੇ ਕੋਲ ਇਨਕੁਆਇਰੀ ਨਹੀਂ ਸੀ। ਜਿਹੜਾ ਉਹ ਇਹ ਕਹਿੰਦਾ ਰਿਹਾ ਕਿ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ, ਉਹਦੀ ਤੇ ਕੰਮ ਉਹਦਾ ਸਿਰਫ ਫਾਇਰਿੰਗ ਤੱਕ ਸੀ। ਦੂਜੀ ਇਨਕੁਆਇਰੀ ਰਣਬੀਰ ਸਿੰਘ ਖੱਟੜਾ
ਬਰਗਾੜੀ ਦੇ ਨਹੀਂ ਸੀ, ਸੈਕਰੀਲੇਜ ਦਾ।
ਖੱਟੜੇ ਦੀ ਸੀਗੀ।
ਕੋਲ ਸੀ, ਉਹਦੇ ਸਜ਼ਾਵਾਂ ਹੋਈਆਂ, ਭਾਵੇਂ 5 ਸਾਲ, ਭਾਵੇਂ 5000 ਰੁਪਇਆ ਫਾਈਨ ਹੋਇਆ ਜਾਂ ਕੋਈ ਉਹਦੇ 'ਚ ਸਜ਼ਾਵਾਂ ਹੋ ਗਈਆਂ, ਇਹਦੇ 'ਚ ਤੇ ਹੋਇਆ ਹੀ ਕੁਛ ਨਹੀਂ।
ਹਾਂਜੀ ਹਾਂਜੀ।
Randhawa ਸਾਹਿਬ, ਇੱਕ ਚੀਜ਼ ਦੱਸੋ, ਇੰਨੀ ਪੋਲਿਟਿਕਸ ਪਿਛਲੇ 10 ਸਾਲ ਤੋਂ, 10 ਸਾਲ ਹੋ ਗਏ ਇਨਸੀਡੈਂਟ ਹੋਏ, ਇੰਨੀ ਪੋਲਿਟਿਕਸ ਇਸ ਚੀਜ਼ ਤੇ ਚੱਲ ਰਹੀ ਆ, ਹਲੇ ਤੱਕ ਜਿਹੜਾ ਸਿੱਖ ਪੰਥ ਹੈ ਉਹਨੂੰ ਕਲੋਜ਼ਰ ਨਹੀਂ ਮਿਲਿਆ, ਉਹਨਾਂ ਨੂੰ ਪਤਾ ਹੀ ਨਹੀਂ ਕਿ ਐਕਚੁਅਲੀ ਇਹੋ ਜਿਹਾ ਘਿਨੌਣਾ ਕੰਮ ਕਿਹਨੇ ਕੀਤਾ ਸੀਗਾ। ਤੁਸੀਂ ਹੋਮ ਮਿਨਿਸਟਰ ਰਹੇ ਹੋ, ਤੁਸੀਂ ਇਸ ਪੂਰੇ ਇਨਵੈਸਟੀਗੇਸ਼ਨ ਵਿੱਚ ਸ਼ੁਰੂ ਤੋਂ ਲੈ ਕੇ ਇਨਵੋਲਵ ਰਹੇ ਹੋ, ਤਾਂ ਸਾਨੂੰ ਦੱਸੋ ਵੀ ਕੌਣ ਸੀਗਾ ਇਸ ਪੂਰੇ ਇਹ ਕੀ ਕਿਹੜੀ ਪੋਲਿਟਿਕਸ ਸੀਗੀ, ਕੌਣ ਇਸ ਦੇ ਪਿੱਛੇ ਸੀਗਾ, ਕਿ ਵਿਦੇਸ਼ੀ ਤਾਕਤਾਂ ਸੀ ਕਿ ਇੱਥੇ ਦੇ ਬੰਦੇ ਸੀਗੇ?
ਵੇਖੋ, ਮੈਂ ਇਹ ਸਿਰਫ ਵੋਟ ਪੋਲਿਟਿਕਸ ਸੀ, ਵੋਟ ਪੋਲਿਟਿਕਸ ਸੀ, ਬਾਬੇ ਦੀਆਂ ਵੋਟਾਂ ਲੈਣ ਲਈ, ਜੋ ਬਹੁਤ ਸਾਡੇ ਲਈ ਅਨਫੋਰਚੂਨੇਟ ਗੱਲ ਆ ਕਿ ਅਸੀਂ ਧਰਮਾਂ 'ਚ ਵੰਡ ਕੇ ਜਾਂ ਕਿਸੇ ਬਾਬੇ ਦੇ ਕੋਲ ਜਾ ਕੇ, ਮੇਰੇ ਖਿਆਲ ਕਈ ਜਿਹੜੇ ਹੈਗੇ ਰਿਲੀਜੀਅਸ ਆਦਮੀ ਗੁੱਸਾ ਵੀ ਕਰਨਗੇ, ਉਹਨਾਂ ਨੂੰ ਮੈਂ ਕਹਿੰਦਾ ਕਿ ਉਹਨਾਂ ਨੂੰ ਪੋਲਿਟਿਕਸ ਵਿੱਚ ਨਹੀਂ, ਉਹਨਾਂ ਨੂੰ ਆਪਣਾ ਰਿਲੀਜਨ ਚਲਾਉਣਾ ਚਾਹੀਦਾ।
ਡਰੱਗਸ ਦਾ ਇੱਕ ਬਹੁਤ ਇਸ਼ੂ ਰੌਕ ਕੀਤਾ ਕੱਲ। ਤੁਸੀਂ ਆਪਣੇ ਜਦੋਂ ਮਿਨਿਸਟਰ ਸੀਗੇ, ਤੁਸੀਂ ਬਹੁਤ ਇੱਥੇ ਤੁਸੀਂ ਐਮਐਲਏ ਲੈ ਕੇ ਵੀ ਗਏ, ਕੈਪਟਨ ਤੇ ਪ੍ਰੈਸ਼ਰ ਵੀ ਪਾਇਆ, ਤੁਹਾਡੀ ਹਾਊਸ 'ਚ ਵੀ ਤੁਹਾਡੀ ਨਵਜੋਤ ਸਿੱਧੂ ਤੇ ਤੁਹਾਡੀ ਮਜੀਠੀਏ ਨਾਲ ਕਾਫੀ ਬਹਿਸ, ਤਿੱਖੀ ਬਹਿਸ ਹੋਈ। ਕੈਪਟਨ ਸਾਹਿਬ ਨੇ ਵੀ ਤੁਸੀਂ ਉਹਨਾਂ ਨੂੰ ਵੀ ਕਿਹਾ ਤੁਸੀਂ ਐਕਸ਼ਨ।
ਤੁਸੀਂ ਮੇਰੇ ਖਿਆਲ ਦੇਖਿਆ ਹੋਣਾ, ਤੁਸੀਂ ਬੈਠੇ ਸੀ ਉਸ ਦਿਨ, ਉੱਪਰ ਹੀ ਬੈਠੇ ਸੀ ਜਿਸ ਵੇਲੇ ਬਹੁਤ ਰੌਲਾ ਪਿਆ ਇਹਨਾਂ ਦੇ ਆਪਸ ਵਿੱਚ, ਸਿੱਧੂ ਦੀ ਤੇ ਉਹਦੀ ਮਜੀਠੀਏ ਦੀ।
ਮਜੀਠੀਏ ਦੀ।
ਬਿਲਕੁਲ।
ਤੇ ਮੇਰੇ ਖਿਆਲ ਅਜੇ ਕਿਤੇ ਕਿਉਂਕਿ ਇਹਦਾ ਸਿੱਧੂ ਦਾ ਆਉਣ ਸੀਗਾ ਸਪੀਕਰ, ਤੇ ਉਹ ਮੈਂ ਪਿੱਛੇ ਦੇ ਬੈਠਦਾ ਹੁੰਦਾ ਸੀ ਜਦੋਂ ਇਹ ਮਿਨਿਸਟਰ, ਮੈਂ ਵੀ ਮਿਨਿਸਟਰ ਸੀ। ਤੇ ਉਸ ਵੇਲੇ ਮੈਂ ਕੈਪਟਨ ਸਾਹਿਬ ਨੂੰ ਕਿਹਾ, ਮੈਂ ਕਿਹਾ ਇਹ ਚੀਫ ਮਿਨਿਸਟਰ ਨੇ ਪੰਜਾਬ ਖਤਮ ਕਰ ਦਿੱਤਾ, ਕਿ ਜੇ ਅੱਜ ਇਹਦੇ ਤੇ ਅਸੀਂ ਨਸ਼ਿਆਂ ਤੇ ਕੋਈ ਕੀਤਾ ਹੁੰਦਾ ਤੇ ਮੈਂ ਕਿਹਾ ਅੱਜ ਇੱਦਾਂ ਰੌਲੀ ਨਾ ਪੈਂਦੀ। ਤੇ ਤੁਸੀਂ ਦੇਖੋ ਕਿ ਸੀਐਮ ਮੇਰੇ ਵੱਲ ਦੇਖ ਵੀ ਰਿਹਾ। ਤੇ ਉਹਦੇ ਬਾਅਦ ਕਦੀ ਵੀ ਡਰੱਗ ਦੇ ਉੱਪਰ ਨਹੀਂ ਹੋਇਆ।
ਕੈਪਟਨ ਸਾਹਿਬ ਨੇ ਇੱਕ ਬਿਆਨ ਦਿੱਤਾ ਸੀਗਾ।
ਬਿਲਕੁਲ, ਕੈਪਟਨ ਸਾਹਿਬ ਨੇ ਦੂਸਰਾ ਡਰੱਗ ਦੇ ਉੱਪਰ ਅਸੀਂ ਕੰਮ ਤੇ ਕੀਤਾ, ਪਰ ਜਿਹੜੇ ਅਸੀਂ ਕਹਿੰਦੇ ਸੀ ਸਟੇਜ ਤੇ ਖਲੋ ਕੇ, ਅਸੈਂਬਲੀ 'ਚ ਖੜੇ ਹੋ ਕੇ ਜਿਹੜੇ ਕਹਿੰਦੇ ਸੀ ਕਿ ਜਦੋਂ ਆਪੋਜੀਸ਼ਨ ਸੀਗੀ ਤਾਂ ਉਸ ਵੇਲੇ ਕਹਿੰਦੇ ਕਿ ਇਹ ਬੰਦਾ ਨਸ਼ੇ ਵੇਚਦਾ, ਸਾਡੀ ਗਵਰਨਮੈਂਟ ਨੇ ਕਦੀ ਉੱਧਰ ਨੂੰ ਧਿਆਨ ਨਹੀਂ ਕੀਤਾ।
ਹਾਂਜੀ ਜੀ,
Randhawa ਸਾਹਿਬ, ਅਸੀਂ ਤੁਹਾਡੇ ਏਰੀਆ ਦੀ ਗੱਲ ਕਰਦੇ ਹਾਂ। ਜੱਗੂ ਭਗਵਾਨਪੁਰੀਆ ਤੁਹਾਡੇ ਏਰੀਆ ਵਿੱਚ ਕਾਫੀ ਬਦਨਾਮ ਜਾਂ ਨਾਮੀ, ਜੋ ਵੀ ਆਪਾਂ ਕਹਿ ਲਈਏ, I mean, it is every person's perspective, one man's hero is the other man's devil. So Jaggu ਭਗਵਾਨਪੁਰੀਆ ਦੀ ਮਦਰ ਦਾ ਮਰਡਰ ਹੋਇਆ, ਉਹਦੇ 'ਚ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੈ ਕਿ ਉੱਥੇ ਦੇ ਕੁਝ ਲੋਕਲ ਪੋਲੀਟੀਸ਼ੀਅਨਸ ਨੇ ਕਰਾਇਆ ਹੈਗਾ, ਕਿਉਂਕਿ ਉਹ ਇੱਕ ਥ੍ਰੈਟ ਬਣਦੀ, ਉਹ ਕਿਉਂਕਿ ਇੱਕ ਥ੍ਰੈਟ ਬਣਦੀ ਜਾ ਰਹੀ ਸੀ।
ਨਹੀਂ, ਉਹ ਤੇ ਬਹੁਤ ਸਾਰੇ ਲੋਕਾਂ ਦਾ ਨਹੀਂ, ਉੱਥੋਂ ਦੇ ਲੋਕਲ ਐਮਐਲਏ ਦਾ।
ਕੀ ਇਹ ਸੱਚ ਹੈ?
ਨਹੀਂ, ਉਹਦੇ ਉੱਥੋਂ ਦੇ ਲੋਕਲ ਐਮਐਲਏ ਦਾ ਨਹੀਂ, ਉੱਥੋਂ ਦੇ ਲੋਕਲ ਐਮਐਲਏ ਨੇ ਕਿਹਾ, ਪਬਲਿਕ ਨੇ ਨਹੀਂ ਕਿਹਾ।
ਹੱਥ ਹੈਗਾ?
ਉੱਥੋਂ ਦੇ ਲੋਕਲ ਐਮਐਲਏ ਨੇ ਵਿਧਾਨ ਸਭਾ 'ਚ ਵੀ ਕਿਹਾ ਤੇ ਉੱਥੇ ਵੀ ਗਿਆ। ਰੁਚਿਕਾ ਜੀ, ਤੁਸੀਂ ਦੇਖੋ, ਜਿਸ ਵੇਲੇ ਉਹਦਾ ਮਰਡਰ ਹੋਇਆ, ਉਹਨੇ ਕਿਹਾ ਵੀਡੀਓ ਕਾਲ, ਵੀਡੀਓ ਕਾਲ ਇਹਨਾਂ ਨੂੰ ਮੇਰਾ ਮੋਬਾਈਲ ਆ ਪਿਆ ਇੱਥੇ, ਜਿੱਥੇ ਮਰਜ਼ੀ ਕੋਈ ਲੈ ਜੇ ਦੇਖਣ। ਮੇਰੀ ਫੈਮਿਲੀ ਇਹੋ ਜਿਹੀ ਇੱਕ ਜਿਹੜੀ ਨਾ ਗੈਂਗਸਟਰਾਂ ਨਾਲ ਕਦੀ ਕੰਪਰੋਮਾਈਜ਼ ਕਰ ਰਿਹਾ ਤੇ ਨਾ ਉਹਨਾਂ ਨੇ ਟੈਰਰਿਸਟਾਂ ਨਾਲ ਕਦੀ ਕੰਪਰੋਮਾਈਜ਼ ਕੀਤਾ ਸੀ ਤੇ ਨਾ ਕਦੀ ਕਰੇਗਾ। ਜਿਹੜੇ ਸੋਸ਼ਲ ਐਂਟੀ ਨੈਸ਼ਨਲ ਐਲੀਮੈਂਟਸ ਨੇ, ਇਹਨਾਂ ਦੇ ਅਗੇਂਸਟ ਮੈਂ ਹਮੇਸ਼ਾ ਹੀ ਬੋਲਦਾ ਰਿਹਾ। ਤੇ ਉਹਦੇ 'ਚ ਕੱਲ੍ਹ ਹੀ ਤੁਸੀਂ ਵੇਖ ਲਓ, ਜਿਹੜਾ ਇੱਕ ਇਹਨਾਂ ਇਸ ਤਰ੍ਹਾਂ ਦੀ ਗਵਰਨਮੈਂਟ ਨਹੀਂ ਫੜਿਆ, ਕੱਲ੍ਹ ਉਹਦੇ ਬੰਦੇ ਫੜੇ ਕਿ ਜਿਹੜੇ ਆਪਣੀ ਮਾਂ ਦਾ ਬਦਲਾ ਲੈਣ ਲਈ ਉਹ ਫਿਰਦੇ ਨੇ। ਇਹਦੇ ਤੇ ਵੀ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਮੇਰੀ ਵਾਈਫ ਦੀ ਇਲੈਕਸ਼ਨ 'ਚ, ਬਾਈ ਇਲੈਕਸ਼ਨ 'ਚ ਉਹ ਜੱਗੂ ਭਗਵਾਨਪੁਰੀਆ ਕੁਰੂਕਸ਼ੇਤਰ ਜੇਲ੍ਹ 'ਚ ਸੀ। ਮੈਂ ਗਵਰਨਮੈਂਟ ਆਫ ਹਰਿਆਣਾ ਨੂੰ ਵੀ ਲੈਟਰ ਲਿਖੀ, ਗਵਰਨਮੈਂਟ ਆਫ ਇੰਡੀਆ ਨੂੰ ਵੀ ਲਿਖੀ ਕਿ ਇਹਦੇ ਮੋਬਾਈਲ ਬੰਦ ਕਰੋ। ਮੈਂ ਜਿਹੜਾ ਆਪਣਾ ਡੀਜੀਪੀ ਆ, ਇਹਨੂੰ ਮੈਂ ਕਈ ਟੈਲੀਫੋਨ ਕੀਤੇ ਕਿ ਬੰਦ ਕਰੋ, ਔਰ ਓਪਨਲੀ ਟਾਈਮ ਆਉਣ ਤੇ ਕੋਟਲੀ ਸੂਰਤ ਮੱਲੀ 'ਚ ਮਿਨਿਸਟਰ ਸੀਗੇ ਦੋ ਬੈਠੇ, ਉਹਨਾਂ ਦੇ ਕੋਲ ਗੈਂਗਸਟਰ ਜਿਹੜੇ ਬੈਠੇ ਸੀ ਉਹਨਾਂ ਦੀਆਂ ਫੋਟੋਆਂ ਵੀ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਮਾਝੇ ਦੇ ਦੋਵੇਂ ਮਿਨਿਸਟਰ ਸੀਗੇ।
ਉਹ ਜੱਗੂ ਭਗਵਾਨਪੁਰੀ ਨਾਲ ਬੈਠੇ ਸੀ,
ਉਹਦੇ ਮਤਲਬ ਗੁਰਗੇ ਕੰਮ
ਉਹਦੇ ਜਿਹੜੇ ਗੁਰਗੇ ਸੀ,
ਉਹਨਾਂ ਨਾਲ ਬੈਠੇ ਸੀ।
ਕਰਦੇ।
ਕੋਟਲੀ ਸੂਰਤ ਮੱਲੀ ਪਿੰਡ 'ਚ ਬਿਜਲੀ ਬੋਰਡ ਦੀ ਬੈਕ ਸਾਈਡ ਤੇ ਕੋਠੀ ਆ। ਸਾਡਾ ਕੋਟਲੀ ਸੂਰਤ ਮੱਲੀ ਦਾ ਜਿਹੜਾ ਗ੍ਰਿਡ ਆ, ਉਹਦੀ ਬੈਕ ਸਾਈਡ ਤੇ ਕੋਠੀ ਆ। ਉਹਦੇ 'ਚ ਮਾਝੇ ਦੇ ਦੋ ਮਿਨਿਸਟਰ ਤੇ ਨਾਲ ਜਿਹੜੇ ਗੁਰਗੇ ਸੀ, ਉਹਨਾਂ ਦੇ ਫੋਟੋਗ੍ਰਾਫ ਟਾਈਮ ਆਉਣ ਤੇ ਉਹ ਦਵਾਂਗਾ।
ਤੁਹਾਡਾ ਮਤਲਬ ਗੈਂਗਸਟਰਸ ਹਾਲੇ ਵੀ ਸਰਕਾਰ ਦੇ ਵਿੱਚ ਪੂਰੀ ਤਰ੍ਹਾਂ ਨਾਲ, ਜਿਹਦਾ ਇਹ ਕਾਂਗਰਸ ਤੇ ਐਲੀਗੇਸ਼ਨ ਲੱਗਦਾ ਸੀ ਗੈਂਗਸਟਰਸ ਨੂੰ,
ਲਾਉਣ ਐਲੀਗੇਸ਼ਨ, ਮੈਂ ਤੇ ਤਿਆਰ ਬੈਠਾ। ਗੈਂਗਸਟਰਿਜ਼ਮ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਆ। ਕੰਟਰੋਲ ਤਾਂ ਹੋਏਗਾ ਜੇ ਪੁਲਿਸ ਜਿਹੜੀ ਆ ਸਿੰਸੀਅਰ ਹੋਏਗੀ। ਯਾਰ, ਸਾਡੇ ਡੀਜੀਪੀ ਸਾਹਿਬ ਨੂੰ ਐਡਹੌਕ ਲਾਇਆ, ਉਹ ਆਪਣੀ ਕੁਰਸੀ ਨਹੀਂ ਫੜ ਕੇ ਬੈਠਾ ਰਹਿੰਦਾ ਕਿ ਮੇਰੀ ਕਿਤੇ ਇਹੋ ਨਾ ਖਿੱਚੀ ਜਾਏ। Independent DGP, full time DGP ਹੋਏ, ਉਹਨੂੰ ਹੋਏਗਾ ਕਿ ਮੈਨੂੰ ਤੇ ਕੀ ਕਰ ਲੈਣਗੇ। ਆਪਾਂ ਐਕਸਟੋਰਸ਼ਨ ਜਿਹੜੀ ਆ ਜਿੰਨੀ ਪੰਜਾਬ 'ਚ ਹੋ ਰਹੀ ਆ, ਚੀਫ ਮਿਨਿਸਟਰ ਨੂੰ ਨਹੀਂ ਪਤਾ।
ਪਰ why is it ਕਿ ਫਿਰ ਇਸ ਤੇ
ਇਹ ਤਾਂ ਕਾਂਗਰਸ ਵੇਲੇ ਵੀ ਸੀਗੇ।
ਨਹੀਂ ਰਾਜਵੀਰ ਜੀ, ਇੰਨਾ ਤੇ ਹੈ ਨਹੀਂ ਸੀ ਓਪਨਲੀ ਕੰਮ ਕਿ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋਈ ਜਾਣ।
ਕਾਂਗਰਸ ਵੀ ਤੁਸੀਂ ਨੈਰੇਟਿਵ ਨਹੀਂ ਬਿਲਡ ਕਰ ਪਾ ਰਹੇ?
ਯਾਰ, ਬਠਿੰਡਾ ਜੇਲ੍ਹ 'ਚ ਜਿੱਥੇ ਜੈਮਰ ਲੱਗਾ ਹੋਏ, ਉਹਦੇ 'ਚ ਬਿਸ਼ਨੋਈ ਦੀ ਇੰਟਰਵਿਊ ਹੋ ਜੇ।
ਪਰ ਤੁਸੀਂ ਇਹ ਨੈਰੇਟਿਵ ਕਿਉਂ ਨਹੀਂ ਬਿਲਡ ਕਰ ਪਾ ਰਹੇ ਸਰਕਾਰ ਦੇ ਅਗੇਂਸਟ? Because Congress ਆਪ ਯੂਨਾਈਟਿਡ ਨਹੀਂ ਹੈਗੀ ਆ।
ਇਹ ਤੁਸੀਂ ਇਹ ਠੀਕ ਹੈ, ਬਾਕੀ ਕੋਈ ਨਾ ਮੰਨੇ, ਮੈਂ ਮੰਨ ਗਿਆ।
ਹਾਂ ਦੇਖੋ, ਬਿਲਕੁਲ ਠੀਕ ਹੈ ਜੀ ਰੁਚਿਕਾ ਨੇ ਜੀ, ਤੁਸੀਂ ਇਹਦੇ ਬਾਰੇ।
ਜੋ ਮੈਂ ਕਹਿਣਾ ਚਾਹੁੰਦਾ ਤੁਸੀਂ ਕਹਿ ਦਿੱਤਾ।
ਅਸੀਂ ਇਹ ਚੀਜ਼ ਤਾਂ ਅਸੀਂ ਵਿਧਾਨ ਸਭਾ ਵਿੱਚ ਵੀ ਦੇਖਦੇ ਹਾਂ।
ਪੰਜਾਬ ਨੂੰ ਬਚਾਉਣ ਲਈ ਜਿੰਨੇ ਵੀ ਕਾਂਗਰਸੀ ਨੇ, ਇਹਨਾਂ ਨੂੰ ਖੁੱਲ੍ਹ ਕੇ ਅਗੇਂਸਟ ਬੋਲਣਾ ਪਏਗਾ।
ਤੇ ਤੁਹਾਡੇ ਕੋਲ ਲੀਡਰ ਨਹੀਂ ਹੈਗਾ ਜੀ ਬੋਲਣ ਵੇਲੇ ਇਸ ਵੇਲੇ ਪੰਜਾਬ 'ਚ ਕੋਈ? ਤੁਸੀਂ ਇਹ ਕਹਿਣਾ ਚਾਹੁੰਦੇ ਹੋ ਜੀ?
ਆ ਮੈਂ ਬੋਲ ਨਹੀਂ ਰਿਹਾ।
ਮੇਰਾ ਮਤਲਬ ਜਿਹੜਾ ਵਿਧਾਨ ਸਭਾ 'ਚ ਬੋਲੇ ਜੀ, ਸਟੇਟ ਪੋਲਿਟਿਕਸ, ਤੁਸੀਂ ਤਾਂ ਦਿੱਲੀ ਚਲੇ ਗਏ ਜੀ।
ਨਹੀਂ, ਵੇਖੋ, ਉਹ ਤੇ ਠੀਕ ਹੈ, ਪ੍ਰਤਾਪ ਬਾਜਵਾ ਪੂਰੀ ਕੋਸ਼ਿਸ਼ ਕਰਦਾ, ਕੀਤੀ ਵੀ ਆ, ਪਰ ਗਿਣਤੀ 'ਚ ਅਸੀਂ ਘੱਟ ਆ।
So you are outnumbered by the treasury benches. Okay. Thank you.
ਤੇ ਇੱਕ ਜਿਹੜੇ ਅਸੀਂ ਵੀ ਚਲੇ ਗਏ, ਕਿਉਂਕਿ ਜਿਨ੍ਹਾਂ ਨੂੰ ਸਾਨੂੰ ਸਾਰਿਆਂ ਨੂੰ ਪਤਾ ਸੀ ਕਿ ਪਿੱਛੇ ਕੀ ਹੁੰਦਾ ਰਿਹਾ, ਕਿਵੇਂ ਕਰਦੇ ਰਹੇ, ਉਹ ਉੱਠ ਕੇ ਦਿੱਲੀ ਚਲੇ ਗਏ ਆ। ਪਰ ਮੈਨੂੰ ਅਫਸੋਸ ਆ ਕਿ ਸਾਡੀ ਗੁਰਬਾਣੀ 'ਚ ਜਿਹੜਾ ਲਿਖਿਆ ਕਿ ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ, ਸਾਡੇ 'ਚ ਧੀਆਂ ਭੈਣਾਂ ਦੀ ਬਹੁਤ ਇੱਜ਼ਤ ਕਰਦੇ ਆ, ਪਰ ਜਿਸ ਤਰ੍ਹਾਂ ਕੱਲ੍ਹ ਚੀਫ ਮਿਨਿਸਟਰ ਨੇ ਕੀਤਾ ਗਨੀਵ ਕੌਰ ਦੇ ਬਾਰੇ, ਇੱਕ ਬਾਪ ਆਪਣੀ ਬੇਟੀ ਬਾਰੇ ਇੱਦਾਂ ਦੇ ਮਜ਼ਾਕ ਨਹੀਂ ਸੁਣ ਸਕਦਾ। ਚੀਫ ਮਿਨਿਸਟਰ ਨੂੰ ਤਹਿਜ਼ੀਬ 'ਚ ਰਹਿਣਾ ਚਾਹੀਦਾ। ਚੀਫ ਮਿਨਿਸਟਰ ਬਣੇ, ਜਿੱਥੇ ਚੀਫ ਮਿਨਿਸਟਰ ਦੀ ਚੇਅਰ ਆ ਕਿ ਚੀਫ ਮਿਨਿਸਟਰ ਜਦੋਂ ਕਰਦਾ ਸੀ, ਤੁਸੀਂ ਪੁਰਾਣੇ ਕਈਆਂ ਸਾਲਾਂ ਤੋਂ ਦੇਖਦੇ ਹੁੰਦੇ ਹੋ, ਕੈਪਟਨ ਸਾਹਿਬ ਦੇ ਟਾਈਮ 'ਚ ਵੀ ਕਿੰਨਾ ਕੋਈ ਸੁਖਪਾਲ ਗੰਦੀਆਂ ਗਾਲਾਂ ਕੱਢ ਗਿਆ ਸੀ, ਕੈਪਟਨ ਅਮਰਿੰਦਰ ਸਿੰਘ ਨੇ ਰਿਐਕਟ ਨਹੀਂ ਕੀਤਾ। ਯਾਰ, ਇਹ ਤੇ ਚੀਫ ਮਿਨਿਸਟਰ ਰਨਿੰਗ ਕਮੈਂਟਰੀ ਕਰਦਾ, ਕਿਸੇ ਨੂੰ ਬੋਲਣ ਹੀ ਨਹੀਂ ਦਿੰਦਾ।
ਚੀਫ ਮਿਨਿਸਟਰ ਨੇ ਸੁਣਨਾ ਹੁੰਦਾ, ਨਾ ਕਿ ਸੁਣਾਉਣਾ। ਤੁਸੀਂ ਦੇਖਦੇ ਰਹੋ, ਅਸੀਂ ਕੈਪਟਨ ਉਹਨਾਂ ਦੇ ਨਾਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹੇ, ਉਹ ਸੁਣਦੇ ਸੀ ਤੇ ਬਾਅਦ ਚ ਕਹਿੰਦੇ, "ਕਾਕਾ, ਹੁਣ ਭੱਜਿਓ ਨਾ, ਮੈਨੂੰ ਸੁਣ ਕੇ ਜਾਇਓ।" ਪਰ ਜਿੰਨਾ ਚਿਰ ਅਸੀਂ ਇੰਨਾ ਜ਼ਿਆਦਾ ਅਗੇਂਸਟ ਬੋਲ ਜਾਂਦੇ ਸੀ, ਉਹਨਾਂ ਕਦੀ ਉੱਠ ਕੇ ਜ਼ਬਾਨ ਨਹੀਂ ਸੀ ਖੋਲੀ ਤੇ ਨਾ ਆਪਣੇ ਉਹਨਾਂ ਨੂੰ ਕਹਿ ਕੇ ਤੁਸੀਂ ਬੋਲੋ। ਰੌਲੀ ਪੈਂਦੀ ਸੀ ਪਰ ਫਿਰ ਬੈਠ ਜਾਂਦੇ, ਫਿਰ ਬੋਲਣਾ ਸ਼ੁਰੂ ਕਰ ਦਈਦਾ ਸੀ। ਪਰ ਜਿਸ ਤਰ੍ਹਾਂ ਹੁਣ ਅਸੈਂਬਲੀ ਦੇ ਵਿੱਚ ਉਹ ਹੋ ਗਿਆ, ਇਹ ਚੀਫ ਮਿਨਿਸਟਰ ਨੂੰ ਸ਼ੋਭਾ ਨਹੀਂ ਦਿੰਦਾ। ਕੱਲ ਜਿਵੇਂ ਚੀਮੇ ਨੇ ਕਿਹਾ ਕਿ ਮੇਰੇ ਨਾਲ ਜਿਹੜੇ ਸਾਡੇ ਨਾਲ ਪੰਗਾ ਲਿਆ ਤੇ ਉਹਨੂੰ ਰਹਿਣ ਨਹੀਂ ਦਿਆਂਗੇ, ਕਿਉਂ? ਚਲੋ ਆਪਣੇ ਤੇ ਚੀਮਾ ਸਾਹਿਬ ਜਵਾਬ ਦੇ ਦਿਓ।
ਕਿਸ ਗੱਲ ਦੀ ਰੈਫਰ ਕਰ ਰਹੇ ਹੋ?
ਆਹ ਜਿਹੜੀ ਲਿਕਰ ਸਕੈਮ ਤੇ ਜਵਾਬ ਦਿਓ। ਇਹਦਾ ਮਤਲਬ ਬੀਜੇਪੀ ਦੇ ਦੋਨੋਂ ਹੀ ਰਲੇ ਨੇ।
ਤੁਸੀਂ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਨੂੰ ਅਕਿਊਜ਼ ਕਰ ਰਹੇ ਹੋ ਕਿ ਉਹ ਲਿਕਰ ਸਕੈਮ ਵਿੱਚ ਇਨਵੋਲਵਡ ਹੈ।
ਮੈਂ ਕਰ ਰਿਹਾ ਉਹਦੇ ਜਿਹੜੇ ਵੇਖੋ, ਸੀਬੀਆਈ ਨੇ ਇਨਕੁਆਇਰੀ ਸਟਾਰਟ ਕੀਤੀ, ਕਿੱਥੇ ਗਈ ਜੀ ਸੀਬੀਆਈ? ਜਾਂ ਤੇ ਕਲੋਜ਼ਰ ਰਿਪੋਰਟ ਸਬਮਿਟ ਕਰੇ, ਲੋਕਾਂ 'ਚ ਤਾਂ ਜਾਣਾ ਪਏਗਾ ਨਾ। ਕਿੱਥੇ ਗਈ ਈਡੀ? ਈਡੀ ਕਿਉਂ ਨਹੀਂ ਬੋਲਦੀ? ਕਿੱਥੇ ਗਿਆ ਸਤਿੰਦਰ ਜੈਨ, ਇੱਥੇ ਜਿਹੜਾ ਬੈਠਾ ਇੱਥੇ ਲੈ ਕੇ ਘਰ 926 ਨੰਬਰ, ਪਤਾ ਨਹੀਂ ਕਿਹਦਾ ਘਰ ਹੈ ਉੱਥੇ, ਕਿੱਥੇ ਬੈਠਾ ਉਹ? ਦੂਸਰਾ ਜਿਹੜਾ ਇਹਨਾਂ ਦੇ ਸੁਪਰੀਮੋ, ਜਿਹੜਾ ਰੂਰਲ ਡਿਵੈਲਪਮੈਂਟ ਦਾ ਗੈਸਟ ਹਾਊਸ, ਉੱਥੇ ਬੈਠੇ ਨੇ ਸੁਪਰੀਮੋ ਸਾਹਿਬ। ਕਿੱਥੇ ਵੇ ਸਿਸੋਦੀਆ ਸਾਹਿਬ? ਇਹ ਚੀਫ ਮਿਨਿਸਟਰ ਨੂੰ ਪਪੇਟ ਨਹੀਂ ਬਣਨਾ ਚਾਹੀਦਾ, ਉਹਨੂੰ ਪੰਜਾਬੀ ਬਣ ਕੇ ਪੰਜਾਬ ਦੀ ਹੀ ਗੱਲ ਕਰਨੀ ਚਾਹੀਦੀ ਹੈ।
Thank you, Randhawa Sahab. Thank you, viewers, for watching this episode of Decode Punjab. Do continue to read your favorite newspaper, which is The Tribune. Do follow us on all our social media handles across X, on Instagram and on Facebook. Do subscribe to the Tribune YouTube channel. Thank you.